ਰੋਟੀ ਹਰ ਘਰ 'ਚ ਸਵੇਰੇ, ਦੁਪਹਿਰ ਤੇ ਸ਼ਾਮ ਨੂੰ ਤਿੰਨੇ ਟਾਈਮ ਬਣਦੀ ਹੈ ਤੇ ਜੇ ਰੋਟੀ ਬਣਦੀ ਹੈ ਤਾਂ ਇੱਕ ਅੱਧੀ ਰੋਟੀ ਤਾਂ ਬਚ ਹੀ ਜਾਂਦੀ ਹੈ। ਜੀ ਹਾਂ, ਮੇਰੇ ਨਾਲ ਵੀ ਹਮੇਸ਼ਾ ਐਂ ਹੀ ਹੁੰਦਾ ਜਦੋਂ ਮੈਂ ਰੋਟੀਆਂ ਬਣਾਉਂਦੀ ਹਾਂ, ਇੱਕ ਅੱਧੀ ਰੋਟੀ ਤਾਂ ਮੇਰੀ ਬਚ ਹੀ ਜਾਂਦੀ ਹੈ ਤੇ ਤੁਹਾਡੀ ਵੀ ਰੋਟੀ ਹੈ ਜਿਹੜੀ ਬਚਦੀ ਹੋਣੀ ਹੈ। ਤੇ ਆਪਾਂ ਅੱਜ ਥੋੜੀ ਜਿਹੀ ਚਰਚਾ ਬਾਸੀ ਰੋਟੀ ਤੇ ਕਰਦੇ ਹਾਂ। ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ, ਤੁਸੀਂ ਦੇਖ ਰਹੇ ਹੋ On Air. ਅਕਸਰ ਲੋਕ ਜਦੋਂ ਰੋਟੀਆਂ ਬਣਾਉਂਦੇ ਨੇ, ਰੋਟੀਆਂ ਜ਼ਿਆਦੀਆਂ ਬਣ ਜਾਂਦੀਆਂ ਨੇ ਤੇ ਰੋਟੀਆਂ ਜਿਹੜੀਆਂ ਉਹਨਾਂ ਦੀਆਂ ਬਚ ਵੀ ਜਾਂਦੀਆਂ ਤੇ ਉਹ ਕੀ ਕਰਦੇ ਨੇ, ਆਪ ਨਹੀਂ ਖਾਂਦੇ, ਉਹ ਰੋਟੀ ਨੂੰ ਸੁੱਟ ਦਿੰਦੇ ਨੇ ਜਾਂ ਫਿਰ ਜਾਨਵਰਾਂ ਨੂੰ ਪਾ ਦਿੰਦੇ ਨੇ। ਪਰ ਇਹ ਰੋਟੀ ਦਾ ਤੁਸੀਂ ਅਪਮਾਨ ਕਰ ਰਹੇ ਹੋ, ਬੇਅਦਬੀ ਹੈ ਜਿਹੜੀ ਤੁਸੀਂ ਰੋਟੀ ਦੀ ਕਰ ਰਹੇ ਹੋ, ਪਰ ਇਹ ਤੁਹਾਨੂੰ ਨਹੀਂ ਕਰਨੀ ਚਾਹੀਦੀ ਕਿਉਂਕਿ ਤੁਹਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਕਿ ਬਾਸੀ ਰੋਟੀ ਖਾਣ ਦੇ ਕਿੰਨੇ ਫਾਇਦੇ ਮਿਲਦੇ ਨੇ ਆਪਣੇ ਸਰੀਰ ਨੂੰ। ਪਰ ਤੁਹਾਨੂੰ ਕਿੱਥੇ ਪਤਾ ਹੋਣਾ, ਤੁਸੀਂ ਕਿਹੜਾ ਬਾਸੀ ਰੋਟੀ ਖਾਂਦੇ ਹੋ। ਸੋ ਅੱਜ ਮੈਂ ਤੁਹਾਨੂੰ ਦੱਸਾਂਗੀ ਬਾਸੀ ਰੋਟੀ ਖਾਣ ਦੇ ਕੀ ਫਾਇਦੇ ਨੇ। ਜਿੰਨੀ ਮਤਲਬ ਕਿ ਪਲੇਟ 'ਚ ਜਿੰਨੀ ਮਰਜ਼ੀਆਂ ਚੀਜ਼ਾਂ ਪਈਆਂ ਹੋਣ, ਪਰ ਜੇ ਰੋਟੀ ਨਾ ਨਾ ਹੋਵੇ, ਪਲੇਟ ਵੀ ਅਧੂਰੀ ਜਿਹੀ ਲੱਗਦੀ ਹੈ। ਪਰ ਜਿੰਨੀ ਬਾਸੀ ਰੋਟੀ ਖਾਣ 'ਚ ਟੇਸਟੀ ਲੱਗਦੀ ਹੈ ਨਾ, ਇੰਨੀ ਤਾਜ਼ਾ ਰੋਟੀ ਖਾਣ 'ਚ ਟੇਸਟੀ ਨਹੀਂ ਲੱਗਦੀ। ਕਿਉਂਕਿ ਮੈਂ ਅਕਸਰ ਕਈ ਵਾਰੀ ਖਾ ਲੈਂਦੀ ਹਾਂ ਰੋਟੀ ਰਾਤ ਨੂੰ, ਕਈ ਵਾਰੀ ਬਚੀ ਹੋਈ ਮੈਂ ਸਵੇਰੇ ਚਾਹ ਨਾਲ ਖਾ ਲੈਂਦੀ ਹਾਂ ਰੋਟੀ। ਪਰ ਬਾਸੀ ਰੋਟੀ ਦੇ ਫਾਇਦੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਹੁੰਦੇ ਨੇ। ਅੱਜ ਆਪਾਂ ਬਾਸੀ ਰੋਟੀ ਦੇ ਫਾਇਦਿਆਂ ਦੀ ਗੱਲ ਕਰਦੇ ਹਾਂ। ਆਯੁਰਵੇਦ ਦੇ ਅਨੁਸਾਰ ਬਾਸੀ ਰੋਟੀ ਦੇ ਵਿੱਚ ਬਹੁਤ ਹੀ ਜ਼ਿਆਦਾ ਤੱਤ ਹੁੰਦੇ ਨੇ। ਜਦੋਂ ਆਪਾਂ ਬਾਸੀ ਰੋਟੀ ਖਾਂਦੇ ਹਾਂ ਤਾਂ ਇਹਦੇ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਹੈ। ਬਾਸੀ ਰੋਟੀ ਪਾਚਨ ਪ੍ਰਣਾਲੀ ਨੂੰ ਸਿਹਤਮੰਦ ਰੱਖਦੀ ਹੈ ਅਤੇ ਇਹ ਸ਼ੂਗਰ ਦੇ ਮਰੀਜ਼ਾਂ ਦੇ ਲਈ ਵੀ ਸਿਹਤਮੰਦ ਹੈ ਕਿਉਂਕਿ ਇਹ ਸ਼ੂਗਰ ਦੇ ਪੱਧਰ ਦੇ ਨਾਲ-ਨਾਲ ਭਾਰ ਨੂੰ ਵੀ ਕੰਟਰੋਲ ਕਰਦੀ ਹੈ। American National Library of Medicine ਦੇ ਅਨੁਸਾਰ ਜਦੋਂ ਰੋਟੀ ਨੂੰ ਰਾਤ ਭਰ ਰੱਖਿਆ ਜਾਂਦਾ ਹੈ ਤਾਂ ਇਸ ਵਿੱਚ ਥੋੜੀ ਜਿਹੀ ਜਿਹੜੀ ਕੁਦਰਤੀ ਪ੍ਰਤੀਕਿਰਿਆ ਹੁੰਦੀ ਹੈ ਤੇ ਜੋ ਸਰੀਰ ਵਿੱਚ ਹੌਲੀ-ਹੌਲੀ ਪਚ ਜਾਂਦੀ ਹੈ। ਇਹ ਪ੍ਰਤੀਕਿਰਿਆ ਰੋਟੀ ਦੇ ਵਿੱਚ ਇੱਕ ਅਜਿਹਾ ਸਟਾਰਚ ਪੈਦਾ ਕਰਦੀ ਹੈ ਜੋ ਕਿ ਹੌਲੀ-ਹੌਲੀ ਜਿਹੜੀ ਰੋਟੀ ਹੈ ਉਹ ਪਚ ਜਾਂਦੀ ਹੈ। ਤਾਂ ਜਦੋਂ ਰੋਟੀ ਪਚ ਜਾਂਦੀ ਹੈ ਤੇ ਪੇਟ ਵੀ ਹੈ ਜਿਹੜਾ ਆਪਣਾ ਭਰਿਆ ਹੋਇਆ ਮਹਿਸੂਸ ਹੁੰਦਾ ਹੈ। ਸਵੇਰੇ ਬਾਸੀ ਰੋਟੀ ਖਾਣਾ ਬਲੱਡ ਸ਼ੂਗਰ ਦੇ ਮਰੀਜ਼ਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੋ ਸਕਦਾ ਹੈ। ਖਾਸ ਕਰਕੇ ਜੇਕਰ ਤੁਸੀਂ ਠੰਡੇ ਦੁੱਧ ਦੇ ਵਿੱਚ ਇਸ ਬਾਸੀ ਰੋਟੀ ਨੂੰ ਭਿਉਂ ਕੇ ਖਾਓ ਤਾਂ ਇਹਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਬਾਸੀ ਰੋਟੀ ਪਾਚਨ ਪ੍ਰਣਾਲੀ ਲਈ ਵੀ ਬਹੁਤ ਹੀ ਸਿਹਤਮੰਦ ਹੈ। ਜਦੋਂ ਰੋਟੀ ਨੂੰ ਫਾਰਮੈਂਟ ਕੀਤਾ ਜਾਂਦਾ ਹੈ ਤਾਂ ਇਸ ਵਿੱਚ ਕੁਝ ਤੱਤ ਬਣਦੇ ਨੇ ਜੋ ਪੇਟ ਵਿੱਚ ਮੌਜੂਦ ਚੰਗੇ ਬੈਕਟੀਰੀਆ ਨੂੰ ਵਧਾਉਂਦੇ ਹਨ ਤੇ ਇਹ ਬੈਕਟੀਰੀਆ ਪਾਚਨ ਪ੍ਰਣਾਲੀ ਨੂੰ ਮਜ਼ਬੂਤ ਕਰਦੇ ਨੇ। ਕਬਜ਼, ਗੈਸ ਤੇ ਪੇਟ ਦੀ ਜਲਨ ਵਰਗੀਆਂ ਸਮੱਸਿਆ ਨੂੰ ਵੀ ਇਹ ਬਾਸੀ ਰੋਟੀ ਹੈ ਜਿਹੜੀ ਦੂਰ ਕਰ ਦਿੰਦੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫਾਇਦੇ ਨੇ ਜੋ ਬਾਸੀ ਰੋਟੀ ਖਾਣ ਦੇ ਨਾਲ ਆਪਣੇ ਸਰੀਰ ਨੂੰ ਮਿਲਦੇ ਨੇ। ਬਾਸੀ ਰੋਟੀ ਖਾਣ ਨਾਲ ਸਰੀਰ ਦੀ ਇਮਿਊਨਿਟੀ ਵੀ ਜਿਹੜੀ ਉਹ ਮਜ਼ਬੂਤ ਹੋ ਜਾਂਦੀ ਹੈ, ਸਰੀਰ ਨੂੰ ਤਾਕਤ ਮਿਲਦੀ ਹੈ। ਜਦੋਂ ਪੇਟ ਸਾਫ਼ ਅਤੇ ਸਿਹਤਮੰਦ ਹੁੰਦਾ ਹੈ ਤਾਂ ਸਰੀਰ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨਾਲ ਵੀ ਲੜਨ ਦੀ ਸਮਰੱਥਾ ਹੈ ਜਿਹੜੀ ਇਹ ਵਧਾ ਦਿੰਦੀ ਹੈ। ਤੇ ਬਾਸੀ ਰੋਟੀ ਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਨੇ। ਜਦੋਂ ਆਪਾਂ ਬਾਸੀ ਰੋਟੀ ਖਾਂਦੇ ਹਾਂ ਇਹ ਆਪਾਂ ਨੂੰ ਬਹੁਤ ਹੀ ਸਿਹਤਮੰਦ ਰੱਖਦੀ ਹੈ। ਪੇਟ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਵੀ ਜਿਹੜੀ ਬਾਸੀ ਰੋਟੀ ਹੈ ਉਹ ਦੂਰ ਕਰ ਦਿੰਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਮੋਟਾਪੇ ਤੋਂ ਪੀੜਿਤ ਹੋ, ਬਹੁਤ ਪਰੇਸ਼ਾਨ ਹੋ ਵੀ ਤੁਹਾਡਾ ਮੋਟਾਪਾ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ, ਤੁਸੀਂ ਕਸਰਤ ਕਰ ਰਹੇ ਹੋ, ਯੋਗਾ ਕਰ ਰਹੇ ਹੋ, ਫਿਰ ਵੀ ਤੁਹਾਡਾ ਮੋਟਾਪਾ ਹੈ ਜਿਹੜਾ ਉਹ ਨਹੀਂ ਘਟ ਰਿਹਾ, ਤਾਂ ਮੋਟਾਪਾ ਘਟਾਉਣ ਦੇ ਵਿੱਚ ਵੀ ਇਹ ਬਾਸੀ ਰੋਟੀ ਹੈ ਜਿਹੜੀ ਤੁਹਾਡੀ ਮਦਦ ਕਰੇਗੀ। ਤਾਂ ਹੁਣ ਮੈਂ ਤੁਹਾਨੂੰ ਇੰਨੇ ਜ਼ਿਆਦਾ ਜਿਹੜੇ ਫਾਇਦੇ ਨੇ ਉਹ ਬਾਸੀ ਰੋਟੀ ਦੇ ਦੱਸ ਹੀ ਦਿੱਤੇ ਨੇ, ਤਾਂ ਹੁਣ ਤਾਂ ਤੁਹਾਨੂੰ ਇਹ ਬਾਸੀ ਰੋਟੀ ਹੈ ਜਿਹੜੀ ਖਾਣੀ ਹੀ ਪਵੇਗੀ, ਕਿਉਂਕਿ ਤੁਸੀਂ ਬਹੁਤ ਸਾਰੇ ਫਾਇਦੇ ਨੇ ਜਿਹੜੇ ਜਾਣ ਲਏ ਨੇ। ਮੋਟਾਪਾ ਘਟਾਉਣ ਵਿੱਚ ਵੀ ਜਿਹੜਾ ਇਹ ਬਹੁਤ ਹੀ ਮਦਦ ਕਰਦੀ ਹੈ। ਤਾਂ ਸਭ ਤੋਂ ਜ਼ਿਆਦਾ ਖੁਸ਼ ਤਾਂ ਇਹ ਮੋਟਾਪੇ ਵਾਲੇ ਲੋਕ ਹੋਏ ਹੋਣਗੇ ਜਿਹੜੇ ਇੰਨੇ ਸਾਲਾਂ ਤੋਂ ਬੜੀ ਮਿਹਨਤ ਕਰ ਰਹੇ ਨੇ ਕਿ ਅਸੀਂ ਪਤਲੇ ਹੋ ਜਾਈਏ, ਪਤਲੇ ਹੋ ਜਾਈਏ, ਪਰ ਫਿਰ ਵੀ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪੈ ਰਿਹਾ। ਪਰ ਤੁਸੀਂ ਅੱਜ ਤੋਂ ਹੀ ਇਹ ਬਾਸੀ ਰੋਟੀ ਹੈ ਜਿਹੜੀ ਖਾਣੀ ਇੱਕ ਟਾਈਮ ਸ਼ੁਰੂ ਕਰ ਦਿਓ, ਤੁਹਾਡਾ ਮੋਟਾਪਾ ਹੈ ਜਿਹੜਾ ਉਹ ਵੀ ਘਟ ਜਾਵੇਗਾ। ਇਸੇ ਤਰ੍ਹਾਂ ਹੀ ਹੋਰ ਚਰਚਾਵਾਂ ਵੀ ਮੈਂ ਤੁਹਾਡੇ ਤੱਕ ਲੈ ਕੇ ਆਉਂਦੀ ਰਵਾਂਗੀ, ਉਦੋਂ ਤੱਕ ਜੁੜੇ ਰਹੋ On Air ਦੇ ਨਾਲ।